ਹੁਣ ਗੱਲ ਹੋਵੇਗੀ ਮਹਾ ਮੁਕਾਬਲੇ ਦੀ। ਅੱਜ ਕ੍ਰਿਕਟ ਦਾ ਸੁਪਰ ਸੰਡੇ ਹੈ। ਭਾਰਤ ਪਾਕਿਸਤਾਨ ਦੇ ਵਿਚਾਲੇ ਖਿਤਾਬੀ ਜੰਗ ਹੋਵੇਗੀ। ਏਸ਼ੀਆ ਕੱਪ ਦਾ ਅੱਜ ਫਾਈਨਲ ਮੁਕਾਬਲਾ ਹੋਣ ਜਾ ਰਿਹਾ। ਲਗਾਤਾਰ ਤੀਜੀ ਵਾਰ ਪਾਕਿਸਤਾਨ ਨੂੰ ਹਰਾਉਣ ਦੇ ਲਈ ਟੀਮ ਇੰਡੀਆ ਉਤਰੇਗੀ। ਟੂਰਨਾਮੈਂਟ ਦੇ ਵਿੱਚ ਪਹਿਲਾਂ ਹੀ ਦੋ ਵਾਰ ਪਾਕਿਸਤਾਨ ਨੂੰ ਭਾਰਤ ਮਾਤ ਦੇ ਚੁੱਕਿਆ। ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਪਹਿਲੀ ਵਾਰ ਭਾਰਤ ਪਾਕਿਸਤਾਨ ਆਪਸ ਦੇ ਵਿੱਚ ਭਿੜ ਰਹੇ ਨੇ। ਦੁਬਈ ਦੇ ਵਿੱਚ ਰਾਤ ਅੱਠ ਵਜੇ ਇਹ ਮੈਚ ਸ਼ੁਰੂ ਹੋਵੇਗਾ ਤਾਂ ਕ੍ਰਿਕਟ ਪ੍ਰੇਮੀਆਂ ਦੇ ਵੱਲੋਂ, ਭਾਰਤ ਵਾਸੀਆਂ ਦੇ ਵੱਲੋਂ ਬੇਸਬਰੀ ਦੇ ਨਾਲ ਇਸ ਮੈਚ ਦਾ ਮੈਚ ਦਾ ਇੰਤਜ਼ਾਰ ਕੀਤਾ ਜਾ ਰਿਹਾ, ਕਿਉਂਕਿ ਸੁਭਾਵਿਕ ਹੈ ਕਿ ਜਦੋਂ ਫਾਈਨਲ ਮੁਕਾਬਲਾ ਹੋਵੇ, ਉਹ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਹੋਵੇ, ਤਾਂ ਫਿਰ ਲੋਕਾਂ ਦੇ ਵਿਚਕਾਰ, ਕ੍ਰਿਕਟ ਪ੍ਰੇਮੀਆਂ ਦੇ ਵਿਚਕਾਰ ਵੀ ਕਰੇਜ਼, ਜੋਸ਼ ਪੂਰਾ ਹਾਈ ਨਜ਼ਰ ਆਉਂਦਾ ਹੈ ਤੇ ਇਸ ਮੈਚ ਦਾ ਵੀ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ। ਤੇ ਅੱਜ ਕ੍ਰਿਕਟ ਦਾ ਸੁਪਰ ਸੰਡੇ ਸਾਬਿਤ ਹੋਵੇਗਾ, ਕਿਉਂਕਿ ਏਸ਼ੀਆ ਕੱਪ ਦਾ ਅੱਜ ਫਾਈਨਲ ਮੁਕਾਬਲਾ ਹੈ ਤੇ ਫਾਈਨਲ ਮੁਕਾਬਲਾ ਵੀ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਹੋਣ ਜਾ ਰਿਹਾ ਹੈ। ਕਿਉਂਕਿ ਟੂਰਨਾਮੈਂਟ ਦੀ ਗੱਲ ਕਰੀਏ ਏਸ਼ੀਆ ਕੱਪ ਦੇ ਵਿੱਚ, ਤਾਂ ਟੂਰਨਾਮੈਂਟ ਦੇ ਵਿੱਚ ਪਹਿਲਾਂ ਹੀ ਦੋ ਵਾਰ ਪਾਕਿਸਤਾਨ ਨੂੰ ਭਾਰਤ ਮਾਤ ਦੇ ਚੁੱਕਿਆ ਤੇ ਅੱਜ ਤੀਜਾ ਮੈਚ, ਫਾਈਨਲ ਮੁਕਾਬਲਾ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਹੋਣ ਜਾ ਰਿਹਾ। ਦੁਬਈ ਦੇ ਵਿੱਚ ਰਾਤ ਅੱਠ ਵਜੇ ਇਹ ਮੈਚ ਸ਼ੁਰੂ ਹੋਵੇਗਾ।
ये फाइनल मैच है, ये इसमें को कमज़ोर कभी भी नहीं आका आका जाना चाहिए, क्योंकि बात पता क्या है कि जो जितने भी आपने मैचेस खेले हैं, अच्छे मैचेस खेले हैं, पर आप फाइनल है, फाइनल में जीतना जरूरी हो जाता है। तभी आपके जो जितनी भी क्रिकेट खेली है आपने, तभी आप को ऐसा अच्छा लगेगा कि हमने फाइनल भी जीता है। क्योंकि इस वक्त तो भारत की टीम जो है काफ़ी अच्छा प्रदर्शन भी कर रही है, बैटिंग हो, बॉलिंग हो, फील्डिंग हो, बट फील्डिंग में थोड़ा ध्यान देना पड़ेगा, बट दोनों डिपार्टमेंट अच्छे फॉर्म में चल रही है। प्रेशर में कोई नहीं रहती, ये प्रेशर में तो फाइनल का होता ही है थोड़ा बहुत, पर पाकिस्तान भी तो प्रेशर में है ना, तो इंडिया तो अकेली थोड़ी है। तो ये एक ऐसा मैच होता है जिसमें दोनों टीमों जो प्रेशर को अच्छा हैंडल करेगी वही तो।
ਤਾਂ ਅੱਜ ਕ੍ਰਿਕਟ ਦਾ ਸੁਪਰ ਸੰਡੇ ਹੈ। ਭਾਰਤ ਪਾਕਿਸਤਾਨ ਦੇ ਵਿਚਾਲੇ ਅੱਜ ਖਿਤਾਬੀ ਜੰਗ ਹੋਣ ਜਾ ਰਹੀ ਹੈ। ਏਸ਼ੀਆ ਕੱਪ ਦਾ ਫਾਈਨਲ ਮੁਕਾਬਲਾ ਹੋਵੇਗਾ। ਲਗਾਤਾਰ ਤੀਜੀ ਵਾਰ ਪਾਕਿਸਤਾਨ ਨੂੰ ਹਰਾਉਣ ਦੇ ਲਈ ਭਾਰਤ ਦੀ ਟੀਮ ਮੈਦਾਨ ਦੇ ਵਿੱਚ ਉਤਰੇਗੀ, ਕਿਉਂਕਿ ਟੂਰਨਾਮੈਂਟ ਦੀ ਗੱਲ ਕੀਤੀ ਜਾਵੇ ਤਾਂ ਟੂਰਨਾਮੈਂਟ ਦੇ ਵਿੱਚ ਪਹਿਲਾਂ ਹੀ ਦੋ ਵਾਰ ਪਾਕਿਸਤਾਨ ਨੂੰ ਭਾਰਤ ਮਾਤ ਦੇ ਚੁੱਕਿਆ ਹੈ। ਦੋ ਮੈਚਾਂ ਦੇ ਵਿੱਚ ਭਾਰਤ ਦੇ ਨਾਲ ਜੋ ਮੈਚ ਹੋਇਆ, ਉਸ ਦੇ ਵਿੱਚ ਪਾਕਿਸਤਾਨ ਦੀ ਟੀਮ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਅੱਜ ਭਾਰਤ ਤੇ ਪਾਕਿਸਤਾਨ ਦਾ ਫਾਈਨਲ ਮੁਕਾਬਲਾ ਹੋਣ ਜਾ ਰਿਹਾ ਹੈ। ਦੁਬਈ ਦੇ ਵਿੱਚ ਦਰਅਸਲ ਰਾਤ ਅੱਠ ਵਜੇ ਇਹ ਮੈਚ ਸ਼ੁਰੂ ਹੋਵੇਗਾ। ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਪਹਿਲੀ ਵਾਰ ਭਾਰਤ ਤੇ ਪਾਕਿਸਤਾਨ ਆਪਸ ਦੇ ਵਿੱਚ ਭਿੜ ਰਹੇ ਨੇ, ਕਿਉਂਕਿ ਏਸ਼ੀਆ ਕੱਪ ਦੇ ਵਿੱਚ ਭਾਰਤ ਦੀ ਟੀਮ ਦਾ ਸ਼ਾਨਦਾਰ ਪ੍ਰਦਰਸ਼ਨ ਰਿਹਾ। ਸਾਰੇ ਦੇ ਸਾਰੇ ਮੈਚ ਜੋ ਕਿ ਭਾਰਤ ਦੀ ਟੀਮ ਵੱਲੋਂ ਹੁਣ ਤੱਕ ਜਿੱਤੇ ਗਏ ਨੇ। ਦੋ ਮੈਚ ਜਿਹੜੇ ਕਿ ਪਾਕਿਸਤਾਨ ਦੇ ਨਾਲ ਹੋਏ, ਉਸ ਦੇ ਵਿੱਚ ਵੀ ਪਾਕਿਸਤਾਨ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ।